ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਪਤੀ ਪਤਨੀ ਦੀ ਜੋੜੀ ਨੂੰ police ਵੱਲੋਂ 30 ਲੱਖ ਰੁਪਏ ਦੀ ਭਾਰਤੀ ਜਾਅਲੀ ਕਰੰਸੀ ਦੇ ਸਮੇਤ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਬਟਾਲਾ ਵਾਲੇ ਪਾਸੇ ਇਹ ਪਤੀ ਪਤਨੀ ਨਕਲੀ ਨੋਟਾਂ ਦੀ ਡਿਲੀਵਰੀ ਦੇਣ ਜਾ ਰਹੇ ਸਨ ਤਾਂ police ਨੇ ਉਹਨਾਂ ਨੂੰ ਫੜ ਲਿਆ ਔਰ ਇਹਨਾਂ ਦੀ ਕਾਰ ਵੀ ਜਿਹੜੀ ਹੈ ਉਹ ਕਬਜ਼ੇ ਵਿੱਚ ਲੈ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਖੁਦ ਨਕਲੀ ਨੋਟ ਤਿਆਰ ਕਰਦੇ ਸਨ ਅਤੇ 1 ਲੱਖ ਰੁਪਏ ਦੇ ਬਦਲੇ 4 ਲੱਖ ਰੁਪਏ ਦੇ ਫਰਜ਼ੀ ਨੋਟ ਜਿਹੜੇ ਮੂਹਰੇ ਵੇਚ ਦਿੰਦੇ ਸਨ। ਹਿਮਾਚਲ ਪ੍ਰਦੇਸ਼ 'ਚ ਇਹਨਾਂ ਨੇ ਡਿਲੀਵਰੀ ਦੇਣ ਜਾਣੀ ਸੀ ਤਾਂ police ਨੇ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਔਰ 30 ਲੱਖ ਰੁਪਏ ਦੀ ਭਾਰਤੀ ਜਾਅਲੀ ਕਰੰਸੀ ਇਹਨਾਂ ਕੋਲ police ਨੇ ਕਾਬੂ ਕੀਤੀ ਹੈ, ਬਰਾਮਦ ਕੀਤੀ ਹੈ ਤੇ ਨਾਲ ਦੀ ਨਾਲ ਇਹਨਾਂ ਦੀ ਕਾਰ ਵੀ ਜਿਹੜੀ ਹੈ ਉਹ ਕਬਜ਼ੇ ਵਿੱਚ ਲੈ ਲਈ ਹੈ। ਬਟਾਲਾ police ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 30 ਲੱਖ ਰੁਪਏ ਦੀ ਜਾਅਲੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ ਹੈ। ਫੜੇ ਗਏ ਮੁਲਜ਼ਮਾਂ ਦੀ police ਨੇ ਕਾਰ ਵੀ ਕਬਜ਼ੇ ਵਿੱਚ ਲੈ ਲਈ ਹੈ। ਉੱਥੇ ਹੀ ਬਟਾਲਾ police ਦੇ ਐਸਐਸਪੀ ਅਸ਼ਵਨੀ ਗੋਇਟਾਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਬੀਤੀ ਰਾਤ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸੈਦ ਮੁਬਾਰਕ ਨੇੜੇ ਨਾਕਾ ਲਗਾਇਆ ਹੋਇਆ ਸੀਗਾ। ਇੱਕ ਕਾਰ ਨੂੰ ਰੋਕ ਕੇ ਜਦ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਅੰਦਰੋਂ 30 ਲੱਖ ਜਾਅਲੀ ਭਾਰਤੀ ਕਰੰਸੀ ਜਿਹੜੀ ਬਰਾਮਦ ਹੋਈ ਹੈ। ਉੱਥੇ ਹੀ ਫੜੇ ਗਏ ਮੁਲਜ਼ਮਾਂ ਦੀ ਪਛਾਣ ਸੁਖਬੀਰ ਸਿੰਘ ਅਤੇ ਉਸ ਦੀ ਪਤਨੀ ਦਾ ਨਾਮ ਗੁਰਿੰਦਰ ਕੌਰ ਵਾਸੀ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਉਸ ਦੀ ਜਿਹੜੀ ਪਹਿਚਾਣ ਹੋਈ ਹੈ। ਅਤੇ ਐਸਐਸਪੀ ਬਟਾਲਾ ਨੇ ਦੱਸਿਆ ਕਿ ਜਦ ਦੋਵਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਪੁੱਛਗਿੱਛ ਕੀਤੀ ਕੀਤੀ ਗਈ ਤਾਂ ਉਹਨਾਂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜੋ ਉਹਨਾਂ ਦਾ ਘਰ ਹੈ ਉੱਥੇ ਜਾਂਚ ਕੀਤੀ ਤਾਂ ਉੱਥੋਂ 3 ਲੱਖ ਰੁਪਏ ਦੀ ਹੋਰ ਜਾਅਲੀ ਜਿਹੜੀ ਕਰੰਸੀ ਹੈ ਉਹ ਵੀ ਬਰਾਮਦ ਹੋਈ ਹੈ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਅਤੇ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਤੀ ਪਤਨੀ ਦੋ ਜਣੇ ਰਲ ਕੇ ਕਿਵੇਂ ਜਾਅਲੀ ਨੋਟਾਂ ਦਾ ਰੈਕਟ ਚਲਾ ਰਹੇ ਸੀ।
ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਇੱਕ ਦੋ ਵਿਅਕਤੀ ਜੋ ਹੈ ਪਕੜੇ ਗਏ हैं। तो ਸੁਖਬੀਰ ਸਿੰਘ ਐਂਡ उनके ਜੋ ਪਤਨੀ ਗੁਰਿੰਦਰ ਕੌਰ, ਦੋਵੇਂ ਜੋ ਹੈਗੇ ਇਹ ਤਰਸਿੱਕੇ ਥਾਣੇ ਦੇ ਰਹਿਣ ਵਾਲੇ ਹੈਗੇ ਆ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ, ਜੋ that is FICN ਜਿਹਨਾਂ ਨੂੰ ਅਸੀਂ ਕਹਿੰਦੇ ਆ fake Indian currency notes. So ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਾਕਾ ਲੱਗਿਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ, ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ, ਇੱਕ ਵਰਨਾ ਔਰ ਇੱਕ ਅਲਕਜ਼ਾਰ। ਤੋਂ ਉਹਦੇ ਵਿੱਚ ਸਾਨੂੰ 27 ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ, ਜਿੱਥੇ ਬਣਾਉਂਦੇ ਸੀ, ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ, ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ। ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਆ ਸਾਰੇ, ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ, ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ, ਤੋ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ। ਤੋ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ। ਉਹਨਾਂ ਦੇ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ, ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ।
ਮੈਡਮ, ਜਿਹੜਾ ਸੁਖਬੀਰ ਪਕੜਿਆ ਗਿਆ ਜੀ, ਇਹ ਕੋਈ ਕੋਆਪਰੇਟਿਵ ਬੈਂਕ 'ਚ ਸੈਕਟਰੀ ਦਾ ਕੰਮ ਕਰਦਾ ਸੀ?
ਹਾਂਜੀ, ਇਹ ਪਹਿਲੇ ਇਹ ਗਵਰਨਮੈਂਟ EMPLOYEE ਸੀਗਾ ਜੀ, ਇਹ ਸਰਕਾਰੀ ਮੁਲਾਜ਼ਮ ਸੀਗਾ। ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ। ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ, 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਇਹ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ।
ਜੇਲ੍ਹ ਦੇ ਵਿੱਚ ਵੀ ਕੰਮ ਚਲਾ ਚੁੱਕੇ ਆ ਜੀ?
ਲੋਕ ਸਭਾ ਦੇ ਵਿੱਚ ਤੇ
ਜੀ।
ਨੋਟ ਕਿੰਨੇ ਹੁਣ ਤੱਕ ਚਲਾ ਚੁੱਕੇ ਆ ਜਿਹੜੀ ਮਾਰਕੀਟ?
ਪਹਿਲਾਂ ਕਿਹੜੇ ਨੋਟ ਚਲਾ ਚੁੱਕੇ ਪਹਿਲਾਂ?
ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ। ਹਲੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ, ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ। ਉਹ ਕਿੱਥੇ ਦਿੱਤੀ ਹੈ, ਕਿੰਨਾਂ ਨੂੰ ਦਿੱਤੀ ਹੈ, ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਡਿਲੀਵਰੀ ਕਿੱਥੇ ਜਾਣੀ ਸੀ?
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ, ਲੇਕਿਨ ਹਲੇ ਦਿੱਤੀ ਨਹੀਂ ਸੀ ਕਿੱਥੇ। ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ। ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ, ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ੍ਹ 'ਚ ਹੈਗਾ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ, ਲੇਕਿਨ ਕਿਤੇ ਬਾਹਰ ਨਹੀਂ ਦਿੱਤੀ ਹੈ, ਉਹ ਉਹਨਾਂ ਦੀ ਕਹਿਣਾ ਹੈਗਾ। ਲੇਕਿਨ ਅਸੀਂ ਉਹਨੂੰ ਹੋਰ ਵੀ ਡੂੰਘਾਈ ਨਾਲ ਇਹਦਾ ਪੁੱਛਗਿੱਛ ਕਰਾਂਗੇ ਔਰ ਉਹਦਾ ਅੱਗੇ ਇਹਨਾਂ ਨੇ ਜਿੱਥੇ ਜਿੱਥੇ ਦਿੱਤੀ ਹੈ, ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਔਰ ਹੈਗਾ ਜੋ ਮੁਲਜ਼ਮ, ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ ਹੈ, ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ।
ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ?
ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਜੈਸੇ ਆਮ ਆਮ ਬੰਦਾ ਹੈ, ਉਨਕੋ ਮੁਸ਼ਕਿਲ ਹੈ ਉਹਨੂੰ ਪਤਾ ਕਰਾਣਾ ਕਿ ਇਹ ਫੇਕ ਹੈ ਜਾਂ ਸਹੀ ਹੈ। ਤੋ ਬਟ ਚੰਗਾ ਹੋ ਗਿਆ ਜੀ, ਉਹ ਤੋਂ ਪਹਿਲੇ ਹੀ, ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਇਹਨਾਂ ਦੇ ਸੀਗੇ ਉੱਥੇ ਸਮਾਨ ਸੀ, ਉਹ ਸਾਰੇ ਰਿਕਵਰ ਹੋ ਗਏ ਜੀ।
ਮੈਡਮ, ਇਹ ਪੈਸੇ ਲੈ ਕੇ ਕਿੱਥੇ ਜਾ ਰਹੀ ਸੀ?
ਇਹ ਹਲੇ ਉਹ ਦੱਸਦੇ ਨਹੀਂ ਹੈ ਜੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ, ਇਹ ਸੀਗਾ।
ਕਿੰਨੇ ਇਹਨਾਂ ਦੇ ਗਰੁੱਪ ਦੇ ਮੈਂਬਰ ਹੋਰ ਵੀ ਹੈਗੇ ਨੇ ਜੀ?
ਮੈਮ, ਕੋਈ ਬਟਾਲੇ ਦਾ ਬੰਦਾ ਵੀ ਡਿਟੇਨ ਕੀਤਾ ਗਿਆ ਜੀ ਇਹਦੇ 'ਚ?
ਇਹਦੇ ਵਿੱਚ ਜੋ ਹੈਗੇ ਜੀ, ਹਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਔਰ ਜੋ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਜੀ।
ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ?
ਕਿੱਥੋਂ ਗਏ ਮੈਮ, ਬਟਾਲੇ ਦਾ ਕੋਈ ਬੰਦਾ ਵੀ ਡਿਟੇਨ ਕੀਤਾ ਗਿਆ ਜੀ?
ਨਹੀਂ ਜੀ, ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ 'ਚ।
ਉਸੇ ਏਰੀਏ ਦੇ ਪਿੰਡ ਦਾ ਕੋਈ ਸ਼ਾਇਦ?
ਉਹ ਗੱਡੀ
ਨੋ, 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 ਨੋ।
ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਹੈ? ਗੱਡੀਆਂ।
ਦੋ ਗੱਡੀਆਂ ਬਰਾਮਦ ਹੋਏ हैं ਜੀ, ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ। ਹਾਂਜੀ, ਨਹੀਂ ਜੀ, ਦੋ ਗੱਡੀਆਂ ਨੇ, ਦੋ ਗੱਡੀਆਂ ਹੈਗੇ ਇਹਨਾਂ ਦੇ।
ਬੜੇ ਅਲੱਗ ਅਲੱਗ ਆ ਰਹੇ ਸੀ ਕਿ ਇੱਕੋ ਗੱਡੀ 'ਚ ਆ ਰਹੇ ਸੀ ਦੋਵੇਂ? ਬਾਈਪਾਸ ਬੜਾ ਅਲੱਗ ਅਲੱਗ ਗੱਡੀ।
ਹਾਂਜੀ, ਉਹਨਾਂ ਦੇ ਦੋ ਗੱਡੀਆਂ ਹੈ।
ਇਹ ਨੋਟ ਦਾ ਪ੍ਰਿੰਟ ਜਿਹੜਾ ਵਾ ਕੱਢਦੇ ਨੇ, ਪੇਪਰ ਹੀ ਕਿੱਥੋਂ ਲਿਆਉਂਦੇ?
ਉਹ ਹਲੇ ਪੁੱਛਗਿੱਛ ਦੀ ਹੈ ਨਾ ਜੀ। ਉਹ ਜੋ ਹੈਗੇ, ਜੋ ਤੀਜਾ ਹੈ, ਗੁਰਦੀਪ ਹੈ ਉਹਦਾ ਨਾਂ, ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ। ਤੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ, ਨੋਟ ਹੈ, ਇੰਕ ਹੈ ਔਰ ਜੋ ਈਵਨ ਦੀ ਪੇਪਰ ਹੈ, ਪ੍ਰਿੰਟਰ ਹੈ, ਕਟਰ ਹੈ, ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ, ਗੁਰਦੀਪ ਦੀ ਹੈਗੀ ਆ। ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ ਠਹਿਰਾਏ ਸੀਗੇ, ਉਹਨਾਂ ਨੇ ਸਾਨੂੰ ਬਣਾ ਕੇ ਦੇ ਰਹੇ ਸੀ।
ਅਰੈਸਟ ਕਿੱਥੋਂ ਪਾਈ ਗਈ ਹੈ?
ਇਹਦੀ ਹੈਗੀ ਜੀ ਸਦਰ ਦੀ ਹੈਗੀ, ਸਾਡਾ ਸਾਦ ਮੁਬਾਰਕ, ਸਾਦ ਮੁਬਾਰਕ ਪਿੰਡ ਹੈ, ਸਾਦ ਮੁਬਾਰਕ ਪਿੰਡ ਹੈ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ? ਸ਼ਾਇਦ।
ਹਾਂਜੀ, ਉੱਥੋਂ।
ਕੋਈ ਪੋਲੀਟੀਕਲ ਵੀ ਕੋਈ ਨਾਲ?
नहीं जी नहीं, इसमें कोई चीज़ आपने तो पूरा ब्रीफिंग सुन लिया है, इसमें क्या पॉलिटिकल चीज़ है? कोई कुछ नहीं जी, ये अपनी प्रॉपर प्रोफेशनल वर्क है और उसके हिसाब से, अपनी इंटेलिजेंस वर्क के हिसाब से हमने इसको अरेस्ट किया है।
ਇਹ ਮਾਰਕੀਟ 'ਚ ਕਿੰਨੇ ਦਾ ਨੋਟ ਹੈ ਵੇਚਦੇ?
ਮਾਰਕੀਟ 'ਚ ਕਿੰਨੇ ਦਾ ਵਿਕਿਆ ਨੋਟ ਜੀ?
ਇਹ ਇਹਨਾਂ ਦੇ ਕਹਿਣ ਦੀ ਹੈਗੀ ਤੇ 1 ਤੋਂ 4, मतलब आपने 500 रुपये दे दिया तो फिर आपको 2000 रुपये मिलेंगे। ये इस हिसाब से इनकी चल रही थी पहले की जो काम चली है जी।